ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਫਿਰ ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਵੱਡੀਆਂ ਝੋਟੀਆਂ ਨੇ ਵੀਰਿਓ। ਤਾਂ ਵੀਡੀਓ ਵੀਰੇ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀ ਜਾਇਜ਼ ਨੇ। ਤਾਂ ਨੀਲੀ ਬੂਰੀ ਝੋਟੀ ਵੀਰੇ ਬਹੁਤ ਟੌਪ ਕਲਾਸ ਆ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਜੀ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ ਕੁਲਜਿੰਦਰ ਜੀ, ਬੜੀ ਮਾਲਕ ਦੀ ਕਿਰਪਾ ਕੁਲਜਿੰਦਰ ਜੀ।
ਵਧੀਆ ਵੀਰੇ ਨਾ।
ਪਹਿਲਾਂ ਜਿੰਨੇ ਵੀ Kuljinder Dairy Farm ਨੂੰ ਪਿਆਰ ਕਰਦੇ ਸਾਰੇ ਭੈਣ ਵੀਰ ਭੈਣ ਭਰਾ ਨੂੰ ਸਾਡੇ ਵੱਲ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ।
ਤਾਂ ਵੀਰ ਜੀ ਨਾਂ ਦੱਸਿਓ ਆਪਣਾ।
ਕੁਲਜਿੰਦਰ ਜੀ, ਨਾਮ ਮੇਰਾ ਅਵਤਾਰ ਸਿੰਘ ਜੀ।
ਹਾਂਜੀ।
ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ 9463526806।
ਠੀਕ ਹੈ ਜੀ।
ਹਾਂਜੀ।
ਤਾਂ ਵੀਰ ਜੀ ਅੱਜ ਫਿਰ ਚੰਗੀਆਂ ਸੋਹਣੀਆਂ ਝੋਟੀਆਂ ਲੈ ਆਏ ਹਨਾ?
ਕੁਲਜਿੰਦਰ ਜੀ, ਬਹੁਤ ਵੱਡੀਆਂ ਝੋਟੀਆਂ ਵਾ, ਬਹੁਤ ਜ਼ਿਆਦਾ ਚੰਗੇ ਰਿਕਾਰਡ ਵਾਲੀਆਂ।
ਚੰਗੇ ਚੰਗੇ ਰਿਕਾਰਡ ਵਾਲੀਆਂ।
ਬੂਰੀ ਝੋਟੀ ਆਪਣੇ ਕੋਲ ਬਹੁਤ ਚੰਗੇ ਰਿਕਾਰਡ ਵਾਲੀ ਆ।
ਠੀਕ ਹੈ ਜੀ।
ਹਾਂ।
ਤਾਂ ਵੇਖੋ ਵੀਰਿਓ,
ਬਾਕੀ ਤਾਜ਼ੀਆਂ ਸੂਈਆਂ ਦੋ ਦੋ ਤਿੰਨ ਤਿੰਨ ਦਿਨਾਂ ਦੀਆਂ।
ਬਿਲਕੁਲ, ਬਾਕੀ ਕੱਦ ਕਾਠ ਵਾਲੀਆਂ ਨੇ ਵੀਰਿਓ, ਨਿੱਕੀਆਂ ਨਾ ਮੰਨ ਕੇ ਚੱਲਿਓ।
ਹਾਂ ਹਾਂ, ਵੱਡੀਆਂ ਝੋਟੀਆਂ।
ਤਾਂ ਹਾਂਜੀ, ਕਰੀਏ ਸ਼ੁਰੂ ਵੀਰ ਜੀ, ਬੂਰੀ ਤੋਂ ਕਰ ਲਈਏ ਹਨਾ ਜੀ?
ਹਾਂ ਕੁਲਜਿੰਦਰ, ਕਰੀਏ। ਹਾਂ, ਬੂਰੀ ਤੋਂ ਕਰ ਲੈਂਦੇ।
ਹਾਂਜੀ, ਇਹਦੇ ਬਾਰੇ ਵੀਰੇ ਦੱਸ ਦਿਓ ਕਦੋਂ ਦੀ ਸੂਈ ਆ ਇਹ?
ਕੁਲਜਿੰਦਰ ਜੀ, ਪਰਸੋਂ ਦੀ ਸੂਈ ਜੇ ਝੋਟੀ, ਦੂਜਾ ਸੂਆ ਜੇ ਤੇ ਪਿਓਰ ਬੂਰੀ।
ਪਰਸੋਂ ਦੀ ਸੂਈ ਆ, ਠੀਕ ਆ। ਹਾਂਜੀ,
ਵੇਖੋ ਐ ਥਣ ਕੀ ਲੱਗਾ ਝੋਟੀ ਨੂੰ, ਕਿਤੇ ਚੋਣ ਚ ਆ, ਇੱਕ ਨੰਬਰ ਚ ਆਈ ਆ।
ਬਿਲਕੁਲ। ਵੇਖੋ ਵੀਰੇ, ਚੈੱਕ ਕਰ ਲਓ। ਠੀਕ, ਚਵਾ ਇਹਨਾਂ ਦਾ ਪੋਲਾ ਮੰਨਿਆ ਜਾਂਦਾ, ਵਧੀਆ ਨਿਕਲਿਆ।
ਹਾਂ ਹਾਂ ਹਾਂ, ਪਹਿਲੇ ਸੂਏ ਦਾ ਬੜਾ ਰਿਕਾਰਡ ਕੁਲਦੀਪ ਜੀ, ਜਿੰਨਾ ਕੋਲ ਲਈ ਨਾ ਉਹ ਭਲਵਾਨ ਮੁੰਡੇ ਕੋਲ ਘੱਲਦੇ ਆ, ਬੜੇ ਚੰਗੇ ਰਿਕਾਰਡ ਦੀ ਆ।
ਠੀਕ ਹੈ ਜੀ। ਹਾਂਜੀ,
12-13 ਕਿਲੋ ਪਹਿਲੇ ਸੂਏ ਦੁੱਧ ਕੱਢਿਆ, ਦੂਜਾ ਸੂਆ ਸੂਈ ਹੁਣ।
ਦੂਜਾ ਸੂਆ ਸੂਈ ਹੈ।
ਹਾਂ,
ਤੇ ਨਾਲੇ ਵੀਰ ਜੀ ਆ ਗਈ ਆ ਤਿਲਾਂ ਵਾਲੀ ਬੂਰੀ ਆ ਗਈ ਹਨਾ?
ਤੁਲਾਂ ਵਾਲੀ ਪੂਰੀ। ਹਾਂ,
ਤਿਲਾਂ ਵਾਲੀ ਬੂਰੀ ਬੜੀ ਚੰਗੀ ਮੰਨੀ ਜਾਂਦੀ ਆ। ਤਾਂ ਬਾਕੀ ਵੀਰਿਓ ਮੇਨ ਗੱਲ ਹੁੰਦੀ ਪਸ਼ੂ ਦੇ ਥਣ ਥੁਣ ਬਹੁਤ ਸੋਹਣਾ ਪਿਆਰਾ ਥਣ ਲੱਗਿਆ, ਤਾਂ ਸਿੰਗ ਦੀ ਕੁਆਲਿਟੀ ਵੀ ਸੋਹਣੀ ਆ, ਫੇਸ ਕੁਆਲਿਟੀ
ਬਹੁਤ ਹੀ ਸਾਫ ਸੁਥਰੀ, ਹਰ ਗੱਲ ਚ ਪੂਰੀ ਵੱਡੀ ਝੋਟੀ ਹੈ ਪੂਰੀ।
ਵੱਡੀ ਝੋਟੀ। ਖੋਲਿਓ ਵੀਰ ਜੀ, ਤੋਰਾ ਵਿਖਾਈਏ।
ਹਾਂ,
ਤਾਂ ਵੇਖੋ ਵੀਰਿਓ, ਤਾਜੀ ਸੂਈ ਝੋਟੀ ਆ ਗਈ ਆ, ਬੂਰੀ ਝੋਟੀ ਆ ਗਈ ਆ, ਤਿਲਾਂ ਵਾਲੀ ਆ ਗਈ ਆ। ਫੇਸ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ, ਸੀਲ ਸਲੱਗ ਆ ਗਈ।
ਠੰਡੇ ਸੀਲ ਬਿਲਕੁਲ। ਹਾਂ,
ਕਿਆ ਬਾਤ ਆ। ਆ ਵੀਰਿਓ ਬੱਚਾ ਆ ਗਿਆ ਜੋ।
ਲੈ ਆ ਕੁਲਜਿੰਦਰ ਜੀ, ਇਹ ਸਵੇਰੇ ਕੁਲਜਿੰਦਰ ਜੀ 6 6:30 ਚਵਾਈ ਹੋਈ ਸਾਰੀਆਂ ਮੱਝਾਂ ਦੀ।
ਵੇਖੋ ਵੀਰਿਓ ਲੇਵਾ ਚੈੱਕ ਕਰੋ, ਕੀ ਕਹਿਣੇ ਲੇਵੇ ਦੇ। ਠੀਕ ਆ ਜੀ।
ਹਾਂ,
ਤਾਂ ਵੇਖੋ ਵੀਰਿਓ ਲੇਵਾ ਬਹੁਤ ਸੋਹਣਾ ਆ ਤੇ ਥਣ ਵੀ ਵਿੱਥ ਵਿੱਥ ਦੇ। ਤਾਂ ਬਾਕੀ ਵੀਰਾਂ ਨੂੰ ਇੱਕ ਬੇਨਤੀ ਆ ਕਿ ਵੀਰਿਓ ਇਹ ਨਾ ਸਮਝਿਓ ਕੋਈ ਚਵਾਈ ਵੀਰ ਜੀ ਨੇ ਦੱਸਤਾ 6.5 ਹੋਈ, ਕੋਈ ਥਣਾਂ ਦੇ ਵਿੱਚ ਨਹੀਂ ਚਵਾਈ, ਤਾਂ ਹਜੇ ਢਿੱਲਾਂ ਵੀ ਬਹਾਨੇ ਚ ਆ ਗਈਆਂ ਨੇ। ਵੀਰ ਜੀ ਸ਼ਾਮ ਤਾਈਂ ਤਾਂ ਵਧੀਆ ਬਣ ਜਾਂਦੀ ਹੋਣੀ।
ਪੂਰੀ ਬਣਨੀ ਦੇ ਨਾਲੇ ਹੁਣ ਨਾ ਜੋ ਬੋਲਣੇ ਤੋਂ ਖਾਲੀ ਹੋਈਆਂ ਸਾਰੀਆਂ ਇੱਕ ਵਾਰੀ, ਇਹ ਦਿਨੋਂ ਦਿਨ ਬਣਨਾ ਹੀ ਨੇ।
ਠੀਕ ਆ ਜੀ, ਬਿਲਕੁਲ ਜੀ,
ਲੇਵਾ ਆਉਂਦਾ ਵਿੱਚ ਐਸਾ ਟਾਈਮ ਕੁਛ ਨਹੀਂ ਲੈ, ਲੇਵਾ ਸਾਫ ਪੂਰਾ, ਐ ਠੰਡੇ ਸੀਲ ਆ ਬਿਲਕੁਲ।
ਨਹੀਂ ਬਿਲਕੁਲ ਬਿਲਕੁਲ।
ਵੇਖੋ, ਭਾਵੇਂ ਇਧਰੋਂ ਹੀ ਬਹਿ ਜਾਓ।
ਵੇਖੋ ਵੀਰਿਓ ਕਿਆ ਬਾਤ ਹੈ, ਸੀਲ ਬਹੁਤ ਆ ਵੀਰ ਜੀ, ਨਸਲ ਆ ਨਾ, ਨਸਲਾਂ ਨੇ।
ਆ ਨਸਲਾਂ ਹੁੰਦੀਆਂ
ਤਾਂ ਕਿੱਡੀ ਝੋਟੀ ਆ ਵੀਰ ਜੀ, ਤਾਂ ਸ਼ਾਮ ਤਾਈਂ ਵੀਰ ਜੀ ਨੇ ਕਹਿਤਾ ਚੰਗੀ ਬਣ ਜਾਂਦੀ ਆ, ਲੇਵਾ ਲੂਵਾ ਸੋਹਣਾ।
ਇਹ ਝੋਟੀ, ਐ ਨਾਲ ਹੀ ਬਾਹਰ ਨੂੰ ਆਉਂਦੀ ਕੁਲਜਿੰਦਰ ਜੀ।
ਠੀਕ ਹੈ ਜੀ।
ਹਾਂ, ਬਾਕੀ ਸੀਲੀਆਂ ਵਾਲੀਆਂ ਵੇਖੋ, ਭਾਵੇਂ ਜਿੱਦਾਂ ਮਰਜ਼ੀ ਬੈਠੇ ਰਹੋ, ਬਹੁਤ ਹੀ ਪੋਲੀ ਆ ਚਵਾਈ ਗਏ।
ਤਾਂ ਲੇਵਾ ਬਹੁਤ ਸੋਹਣਾ ਲੱਗਿਆ, ਚਵਾ ਬਹੁਤ ਪੋਲਾ ਹੈ ਨਾ ਜੀ।
ਆ ਵੇਖੋ,
ਠੀਕ ਹੈ ਜੀ।
ਅਤੇ ਇਹੋ ਜਿਹੇ ਪਸ਼ੂ ਦਾ ਵੀਰ ਜੀ ਬਹੁਤ ਵਾਧਾ ਹੁੰਦਾ ਘਰੇ, ਹਨਾ? ਕਿੱਲੇ ਵੱਜਿਆ ਵੀ ਸੋਹਣਾ।
ਹੈ ਕਿ ਪਰਵਾਹ?
ਬਿਲਕੁਲ, ਕਿੱਲੇ ਵੱਜਿਆ ਵੀਰੇ ਉਹ ਸੋਹਣਾ ਪਸ਼ੂ ਲੱਗਦਾ।
ਹਾਂ,
ਤੇ ਇੱਕ ਇਹ ਆ ਕਿ ਲੰਮਾ ਟਾਈਮ ਦੁੱਧ, ਕਿਉਂਕਿ ਇਹਨੂੰ ਬੱਚੇ ਦੀ ਨਹੀਂ ਪਰਵਾਹ ਕੋਈ, ਹਨਾ ਜੀ?
ਇਹਨੂੰ ਫਿਰ ਏਦਾਂ ਸਿਹਤ ਬਾਈ ਇੱਥੋਂ ਉੱਥੇ ਗੇਟ ਗਾੜੀ ਖੜ ਕੇ ਜਾ ਕੇ ਥੱਲੇ ਬਹਿ ਜਾਓ, ਏਦਾਂ ਠੰਡੀ ਸੀਲ ਹੈ।
ਠੀਕ ਹੈ ਜੀ। ਤਾਂ ਬਹੁਤ ਚੰਗੀ ਆ ਵੀਰੇ, ਵੇਖੋ ਪਿੱਛੇ ਨੂੰ ਵੀ ਲੇਵਾ ਤੇ ਗਾਂਹ ਨੂੰ ਵੀ ਆ, ਬਹੁਤ ਸੋਹਣੀ।
ਉਹਨਾਂ ਹੀ ਲੇਵਾ ਗਾਂ, ਉਹਨਾਂ ਹੀ ਪਛਾਣ ਵਾ।
ਤਾਂ ਕਿਹੜਾ ਵੀਰ ਆਊਗਾ ਵੀਰੇ, ਤੁਸੀਂ ਆਉਂਦੇ ਹੋ ਦੂਰੋਂ ਵੀ, ਤੁਸੀਂ ਛੱਡੋਗੇ ਨਹੀਂ, ਕਿਉਂਕਿ ਸੋਹਣੇ ਪਸ਼ੂ ਆ, ਕੱਦ ਕਾਠ ਵਾਲੀ ਝੋਟੀ ਆ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
Kuljinder ਜੀ ਵਾਲ ਬਿਲਕੁਲ ਜਾਇਜ਼ ਹੀ ਆਪਣੇ ਕਰਨੇ ਜਾਇਜ਼ ਹੀ ਹੁੰਦੇ, ਤੁਹਾਨੂੰ ਪਤਾ।
ਹਾਂਜੀ,
ਝੋਟੀ ਇੱਕ 15 ਦੀ ਟਾਈਮ ਹੈਗੀ ਆ, ਹੈ ਕਿ ਜਿੱਦਾਂ ਦੀ ਝੋਟੀ ਚ ਨਸਲ ਜਾਤ ਆ, ਠੰਡੀ ਸੀਲ ਆ।
ਬਿਲਕੁਲ। ਹਾਂਜੀ ਹਾਂਜੀ, ਸੀਲ ਆ ਜੀ।
ਪਰ ਮੁੱਲ ਆਪਾਂ ਜਾਇਜ਼ ਹੀ ਕਰ ਦੇਣਾ ਵਾ, ਇੱਕ ਦਸ ਦੇ ਦਈਏ।
ਹਾਂਜੀ, ਇੱਕ ਦਸ ਦੀ।
ਹਾਂ
ਠੀਕ ਆ ਜੀ, ਕਰ ਦਿਓ ਵਿੱਚੋਂ ਵੀਰ ਜੀ ਛੋਟ ਛਾਟ।
Kuljinder ਜੀ, ਹਾਂ ਨਾ ਝੋਟੀ ਚਾਹੀਦੀ ਦੇ ਦੇਣੀ ਆਪਾਂ, ਇੱਕ ਤਿੰਨ ਦੀ ਝੋਟੀ ਦੇਣੀ ਆ।
ਹਾਂਜੀ, ਇੱਕ ਤਿੰਨ ਦੀ।
ਹਾਂ, ਦੇਣ ਵਾਲਾ ਮੁੱਲ ਜਿਹੜੀ ਗੱਲ
ਕਿਆ ਬਾਤ ਹੈ ਜੀ, ਬਿਲਕੁਲ। ਤਾਂ ਵੀਰ ਜੀ ਕਰ ਦਈਏ ਮਾੜੀ ਜੀ ਛੋਟ ਆਪਣੇ ਵੱਲੋਂ ਵੀ, ਉਹਦਾ ਰੇਟ ਤੁਹਾਡਾ ਸੋਹਣਾ ਵਾ।
ਕਰਾ ਲਓ ਜਿੰਨੇ ਕੋਈ ਨਹੀਂ, ਕਰਾ ਲਓ ਜਿੰਨੇ ਤੇ ਕਰਾ, ਦੋ ਛੱਡ ਦੇ।
ਦੋ ਛੱਡ ਦਿਓ ਵੀਰ। ਹਾਂਜੀ, ਹਨਾ ਜੀ।
ਠੀਕ ਹੈ, Kuljinder ਛੱਡ ਦਾਂਗੇ ਜੀ, ਕਹਿ ਤਾ ਤੁਸੀਂ।
ਤੇ ਇੱਕ ਤਿੰਨ ਜੋ ਵੀਰ ਜੀ ਕਹਿੰਦੇ 2000 ਛੱਡ ਦਾਂਗੇ ਵੀਰਿਓ।
1,01,000 ਦੀ ਝੋਟੀ ਦੇਵਾਂਗੇ ਜੀ ਆਪਾਂ।
ਬਿਲਕੁਲ ਜੀ। ਤਾਂ ਬਾਕੀ ਕੋਈ ਫੋਨ ਲਾਵੇ, ਹਨਾ ਵੀਰ ਜੀ?
ਬਾਕੀ ਝੋਟੀ ਵੀਰ ਵੇਚਣ ਵਾਲਾ ਖੜ ਕੇ ਵੀ ਵੇਚ ਲੈ, ਖੜ ਸਕਦਾ ਭਾਵੇਂ।
ਬਿਲਕੁਲ ਬਿਲਕੁਲ
ਝੋਟੀ ਦਾ ਲੇਵਾ ਗਾਂ ਪਛਾਣ ਹਰ ਗੱਲ 'ਚ ਪੂਰੀ ਹੈ।
ਬਿਲਕੁਲ ਜੀ।
ਹਾਂ,
ਲੇਵਾ ਲੂਵਾ ਬਹੁਤ ਸ਼ਾਨਦਾਰ ਲੱਗਿਆ। ਤਾਂ ਬਾਕੀ ਵੀਰੇ ਉਹ ਰੇਟ ਵੀ ਤੁਸੀਂ ਚੈੱਕ ਕਰ ਲਿਆ ਵਾ। ਚਲੋ ਯਾਰ ਹੋਰ ਵੀਰ ਛੱਡ ਦਿਓ, ਤੁਸੀਂ ਫੋਨ ਜ਼ਰੂਰ ਲਾ ਲਿਓ, ਲੱਖ ਦੀ ਹੋ ਜੂ। ਪਰ ਝੋਟੀ ਝੋਟੀ ਆ ਵੀਰੇ, ਕੱਦ ਕਾਠ ਵਾਲੀ ਆ।
ਹਰ ਗੱਲ 'ਚ ਥਣ ਕਿਤੇ ਐਡਾ ਐਡਾ ਥਣ ਲੱਗਦਾ ਝੋਟੀ।
ਮੈਂ ਨਾ ਵੀਰੇ ਸਾਫ ਸੁਥਰੀ ਆ ਨਾ, ਸਫਾਈਆਂ ਨੇ।
ਆਹ ਵੇਖੋ, ਆਹ ਵੇਖੋ, ਆਹ ਚੀਜ਼ਾਂ ਨੇ ਲੱਭਦੀਆਂ ਇਹ ਰੁਪਈਆਂ ਨਾਲ ਨਹੀਂ ਚੀਜ਼ਾਂ ਲੱਭਦੀਆਂ ਇਹੋ ਜਿਹੀਆਂ।
ਬਿਲਕੁਲ, ਸਲੱਗ ਬਹੁਤ ਆ। ਬਿਲਕੁਲ। ਤਾਂ ਵੀਰੇ ਕਿਵੇਂ ਕਈ ਵੇਖੀ ਦੀਆਂ ਐ ਆਕੜੀਆਂ ਹੁੰਦੀਆਂ ਲੇਵੇ, ਕਈ ਫਸਾ ਦਿੰਦੇ ਹਨਾ, ਫੇਰ ਭਾਵੇਂ ਇਹਦਾ 1.25 ਲੱਖ ਮੰਗ ਲਓ, ਹਨਾ।
ਬਿਲਕੁਲ ਖਾਲੀ ਝੋਟੀ। ਹਾਂ,
ਤਾਂ ਇਹ ਤਾਂ ਵੀਰੇ ਸੱਚਾਈ ਆ, ਜੋ ਕੁਝ ਹੈਗਾ ਤੁਹਾਡੇ ਸਾਹਮਣੇ ਵੀਰੇ, ਚੈੱਕ ਕਰ ਲਓ ਇੱਕ ਵਾਰੀ। ਬਹੁਤ ਸੋਹਣੀ ਆ, ਕੁਆਲਿਟੀ ਆ, ਤਾਂ ਬਹੁਤ ਚੰਗੀ ਆ ਜੀ।
ਉਹਨਾਂ ਹੀ ਲੇਵਾ ਗਾਂ, ਉਹਨਾਂ ਹੀ ਪਛਾਣ ਵਾ।
ਪੂਰੇ ਲੱਖ ਦੀ ਵੀਰੇ ਫੋਨ ਜ਼ਰੂਰ ਲਾ ਲਿਓ। ਹਾਂਜੀ, ਦੂਜੇ ਨੰਬਰ ਤੇ ਆ ਗਈ ਜੀ।
Kuljinder ਜੀ ਪਹਿਲਾ ਸੂਆ ਝੋਟੀ ਸੂਈ ਹੈ ਕੱਲ ਦੀ, ਕੱਲ ਰਾਤ ਦੀ।
ਠੀਕ ਆ ਜੀ।
ਆਹ ਵੇਖੋ ਕੱਟੀ ਇਹਦੀ, ਵੇਖੋ ਪਿਓਰ ਨੀਲੀ ਦੀ ਕੱਟੀ, ਮੱਝ ਮੋਹਰਾ ਦੀ, ਉਹਨਾਂ ਟੀਕਾ ਭਰਾਇਆ ਨੀਲੀ ਦਾ।
ਹਾਂਜੀ, ਕਿਆ ਬਾਤ ਹੈ ਜੀ।
ਵੇਖੋ ਕੱਟੀ ਦਾ ਕਿੱਡੇ ਕੱਟ ਵਾਲੀ ਕੱਟੀ, ਪਿਓਰ ਨੀਲੀ।
ਐਂ ਟੇਢਾ ਕੱਟ, ਮਾਨਕੀ ਅੱਖ, ਕਿਆ ਬਾਤ ਆ।
ਹਾਂ,
ਬਹੁਤ ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ।
ਕੱਲ ਦੀ ਸੂਈ ਜੋ।
ਠੀਕ ਆ ਵੀਰੇ, ਲਾ ਦਿਓ ਵੀਰ ਜੀ, ਲਾਉਣਾ ਤਾਂ ਲਾ ਦਿਓ।
ਮਾੜਾ ਬੱਚਾ ਲਾ ਦਈਏ ਇਹਨੂੰ। ਇਹ ਥਣ ਤੁਹਾਡਾ ਪਤਾ ਕਿ ਔਲ ਆਲ ਤੇ ਨਹੀਂ ਕਰਦੀ, ਪਤਾ ਲੱਗ ਜਾਂਦਾ।
ਬਿਲਕੁਲ। ਹਾਂਜੀ, ਥਾਂ ਤਾਂ ਬਹੁਤ ਸੋਹਣਾ। ਪਹਿਲਾ ਸੂਆ ਹੈ ਜੀ।
ਪਹਿਲਾ ਸੂਆ ਐ ਦੰਦਾਂ ਚੋਂ ਛਿੱਗੀ ਚ ਮੇਰਾ
ਬੱਚਾ ਬਹੁਤ ਚੰਗੇ ਸੀਮਨ ਦਾ ਪਾ ਗਿਆ ਹਨਾ। ਨੀਲੀ ਚ ਆ ਗਈ ਕੱਟੀ ਵੀਰਿਓ।
ਕੱਟਾ ਨੀਲੀ ਦਾ ਟੀਕਾ ਭਰਾਇਆ ਸੀਗਾ,
ਬਿਲਕੁਲ, ਚੰਗਾ ਸੀਮਨ ਭਰਾਇਆ ਗਏ ਨੇ ਵੀਰ ਨੇ।
ਕਿਉਂਕਿ ਕੱਲ ਦੀ ਸੂਈ ਆ, ਨਾੜੂ ਨਾਲ ਜੋ।
ਆ ਨਾੜੂ ਗਿੱਲਾ ਹੈ ਜੀ ਹਨਾ। ਤਾਂ ਵੇਖੋ ਵੀਰੇ, ਉਹ ਵੀ ਝੋਟੀ ਸੋਹਣੀ ਆ। ਬਾਕੀ ਧਾਰਾਂ ਵੀਰ ਕਹਿੰਦਾ ਮਾਰ ਕੇ ਵਿਖਾਲ ਦਿੰਨੇ ਆ।
ਕੋਈ ਝੋਟੀ ਨੂੰ ਔਲ ਨਹੀਂ, ਕੋਈ ਕੁਛ ਨਹੀਂਗਾ, ਐਡੀ ਠੰਡੀ ਸੀਲ ਹੈ।
ਠੀਕ ਹੈ ਜੀ,
ਵੇਖੋ Kuljinder ਜੀ ਥਣ ਵਿਖਾਓ।
ਕਿਆ ਬਾਤ ਆ। ਆ ਗਈ ਵੀਰੇ ਬੰਦ।
ਆ ਗਈ, ਆ ਗਈ। ਹੋਰ ਗੱਲਾਂ ਨੇ, ਕੱਟੀ ਬੜੀ ਬਰੀਡ ਦੀ ਮਗਰ
ਵੇਖੋ ਵੀਰੇ। ਬਿਲਕੁਲ। ਤਾਂ ਵੀਰੇ ਹੁਣ ਝੋਟੀ 'ਚ ਵੀ ਤੇ ਕਲਾ ਹੋਊਗੀ, ਫੇਰ ਹੀ ਚੰਗੇ ਸੀਮਨ ਦਾ ਬੱਚਾ ਪਾ ਗਈ ਹਨਾ ਜੀ, ਫੇਰ ਹੀ
ਫੇਰ ਹੀ ਕਿ ਥਾਣੇ ਵੇਖੋ ਕੀ ਲੱਗਾ ਇਹਦੇ,
ਐ ਹੈ ਵੀ ਇੱਕ ਰੰਗ ਕਾਲੀ ਆਪ ਝੋਟੀ, ਜੈਡ ਬਲੈਕ ਆ ਗਈ।
ਪਿਓਰ ਜੈਡ ਬਲੈਕ। ਵੇਖੋ ਕਿਤੇ ਕੁਵਾਲ ਨੀ ਚਿੱਟਾ।
ਬਿਲਕੁਲ।
ਚਵਾਈ ਵੇਖੋ ਕਿਦਾਂ ਦੀ ਐ ਮੋਟਰ ਚੱਲਦੀ ਆ।
ਬਹੁਤ ਵਧੀਆ ਚਵਾਈ ਲੱਗੀ। ਮਗਰੇ ਥਣ ਨਹੀਂ ਮਾਰਦੇ ਵੀਰੇ। ਬਹੁਤ ਸੋਹਣਾ ਚਵਾ ਲੱਗਿਆ ਜੀ।
ਲਓ ਦੇਖੋ,
ਠੀਕ ਹੈ, ਠੀਕ ਹੈ ਵੀਰ ਜੀ, ਜਮਾਂ ਪੋਲਾ ਚਵਾ ਲੱਗਿਆ ਜੀ।
ਬਹੁਤ ਹੀ ਜ਼ਿਆਦਾ ਪੋਲੀ ਚਵਾਈ ਹੈ।
ਬਹੁਤ ਚੰਗੀ ਝੋਟੀ ਆ ਵੀਰੇ, ਚੈੱਕ ਕਰ ਲਓ।
ਝੋਟੀ ਸਵੇਰੇ ਵੀ ਪੂਰੀ ਖਾਲੀ ਕੀਤੀ ਸੀ ਆਪਾਂ।
ਠੀਕ ਹੈ ਜੀ। ਬਾਕੀ ਵੀਰੇ ਚਵਾਈ ਹੋਈ ਤਾਂ ਫੇਰ ਹੀ ਦੋਹਰੇ, ਯਾਨੀ ਕਿ ਪਸਮੀਆਂ, ਨਹੀਂ ਤੇ ਜੇ ਚਵਾਈ ਨਾ ਹੋਈ ਹੁੰਦੀ ਤਾਂ ਵੈਸੇ ਹੀ ਪਸ਼ੂ ਪਸਮਿਆ ਹੁੰਦਾ ਜੀ, ਥਣਾਂ 'ਚ ਆਇਆ ਹੁੰਦਾ ਵੀਰਿਓ।
ਚਵਾਈ ਆਪਣਾ ਚੰਗਾ ਹੈ।
ਤਾਂ ਹੁਣ ਬੱਚਾ ਲਾਇਆ ਤਾਂ ਹੁਣ ਵੇਖੋ ਥਣ ਵੀਰਿਓ, ਆਹ ਤਾਂ ਸੱਚਾਈ ਆ ਨਾ ਜੋ ਵੀ ਵੀਰੇ ਤੁਹਾਡੇ ਸਾਹਮਣੇ ਆ। ਬਾਕੀ ਫਿਰ ਵੀ ਹਰ ਵੀਡੀਓ 'ਚ ਮੇਰੀ ਤਾਂ ਇਹੀ ਬੇਨਤੀ ਹੁੰਦੀ ਆ ਵੀ ਤੁਸੀਂ ਚਵਾਈ ਕਰਨੀ, ਪਾਸ ਕਰਨੀ, ਵੇਚ ਚਾ ਕੇ ਲੈਣੀ, ਉਹ ਤਾਂ ਤੁਸੀਂ ਵੀਰੇ ਰਕਮ ਖਰਚਣੀ ਆ, ਹਨਾ ਵੀਰ ਜੀ?
ਬਿਲਕੁਲ ਬਿਲਕੁਲ।
ਤਾਂ ਬਾਕੀ ਵੀਰੇ ਚੈੱਕ ਕਰ ਲਓ ਝੋਟੀ, ਐਂ ਬਹੁਤ ਚੰਗੀ ਕੁਆਲਿਟੀ ਦੀ ਇਹ ਵੀ, ਥਣ ਬਹੁਤ ਵਧੀਆ ਲੱਗਿਆ ਜੀ।
ਝੋਟੀ ਕੁਲਜਿੰਦਰ ਹੁਣ ਵੇਖੋ ਪੰਜ ਚਾਰ ਦਿਨ ਕਿੱਦਾਂ ਬਣਨੀ ਆ ਤੇ
ਬਿਲਕੁਲ ਐ ਚਵਾ ਵੀ ਵੀਰੇ ਤੁਸੀਂ ਵੇਖ ਲਿਆ, ਐ ਮੋਟੀ ਧਾਰ, ਬਹੁਤ ਸੋਹਣਾ ਚਵਾ ਲੱਗਿਆ।
ਠੰਡੇ ਸੀ, ਕੋਈ ਔਲ ਨਹੀਂ, ਕੋਈ ਕੁਛ ਨਹੀਂ।
ਬਿਲਕੁਲ,
ਭਰਾ ਭਰਾ ਥਣ ਨਹੀਂ ਬੜਾ ਲੱਗਾ ਆਵੇ।
ਤਾਂ ਬਹੁਤ ਵਧੀਆ ਚਵਾ ਲੱਗਿਆ ਜੀ। ਤਾਂ ਬੱਚਾ ਵੀਰੇ ਬਹੁਤ ਚੰਗੇ ਸੀਮਨ ਦੀ ਕੱਟੀ ਪਾ ਲਈ ਆ ਇਹਨੇ ਮਗਰ, ਚੈੱਕ ਕਰ ਲਓ ਕੁਆਲਿਟੀ, ਕਿਆ ਬਾਤ ਹੈ, ਟੇਢਾ ਜਿਹਾ ਕੱਟ।
ਕੱਚਾ ਵੇਖੋ, ਬਹੁਤ ਹੀ ਤੇਜ਼ ਆ ਕੱਟੀ।
ਬਿਲਕੁਲ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
ਕੁਲਜਿੰਦਰ ਜੀ, ਮੁੱਲ ਇਹਦਾ ਬਿਲਕੁਲ ਜਾਇਜ਼ ਕਰ ਦੇਣਾ ਵਾ।
ਹਾਂਜੀ
ਝੋਟੀ ਤੇ 95 ਦੀ ਹੈਗੀ ਆ ਹੁਣ।
ਹਾਂਜੀ,
ਮੁੱਲ ਆਪਾਂ ਜੋ ਮਰਜ਼ੀ 95 ਕਰ ਲਈਏ, 90 ਕਰ ਲਈਏ, ਹਾਂ ਨਾ ਝੋਟੀ 86,000 ਦੇ ਦਾਂਗੇ ਕੁਲਜਿੰਦਰ, 86,000 ਦੀ।
86 ਦੀ, ਕਿਆ ਬਾਤ ਆ। ਤਾਂ ਵੀਰੇ ਰੇਟ ਜਾਇਜ਼ ਆ, 1000 ਜਾਣ ਦਿਓ, 85 ਦੀ, ਹਨਾ ਜੀ?
ਠੀਕ ਹੈ ਕੁਲਜਿੰਦਰ, 85 ਦੇ ਦਾਂਗੇ।
ਤਾਂ ਵੇਖੋ ਵੀਰੇ 85,000 ਦੀ ਝੋਟੀ ਆ।
ਪੂਰੀ ਵੱਡੀ ਝੋਟੀ ਆ,
ਮੈਂ ਨਾ ਵੀਰ ਜੀ ਬਹੁਤ ਸੋਹਣਾ ਰੇਟ ਆ, ਤਾਜੀ ਸੂਈ ਆ, ਥਣ ਸਪੈਸ਼ਲ ਲੱਗਿਆ।
ਤਾਜ਼ੀ ਸੂਈ।
ਠੀਕ ਆ ਜੀ। ਤੀਜੇ ਨੰਬਰ ਤੇ ਆ ਗਈ ਝੋਟੀ ਜੀ।
ਕੁਲਜਿੰਦਰ ਜੀ, ਇਹ ਝੋਟੀ ਕੱਲ੍ਹ ਦੀ ਸੂਈ ਜੇ, ਦੂਜਾ ਸੂਆ ਆ ਕੱਟਾ।
ਕੱਦ ਕਾਠ ਬਹੁਤ ਜ਼ਿਆਦਾ ਝੋਟੀ ਦਾ।
ਪਹਿਲੇ ਸੂਆ 13 ਕਿਲੋ ਦਾ ਰਿਕਾਰਡ ਹੈ ਜਿੱਥੋਂ ਲਈ ਆ।
ਅੱਛਾ,
ਲੇਵਾ ਵੇਖੋ,
ਬਹੁਤ ਸ਼ਾਨਦਾਰ ਦਾ, ਬਿਲਕੁਲ ਬਹੁਤ ਸੋਹਣੀ ਝੋਟੀ ਆ ਜੀ, ਕੱਦ ਕਾਠ ਬਹੁਤ ਜ਼ਿਆਦਾ,
ਆ ਨਾਲ ਲੇਵਾ ਬਾਹਰ ਆ ਝੋਟੀ। ਸਿੰਘ ਫੇਸ ਕੁਆਲਿਟੀ ਵੇਖੋ, ਸਿੰਘ ਕੱਦ ਕੀ ਝੋਟੀ ਦਾ, ਚੋਣ ਕਿਤੇ ਲੱਗੀ ਮੋਟਰਾਂ ਵਾਂਗੂ ਹੀ ਹੈ ਚੋਣ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਲੰਮੀ ਬੇਲ ਆ, ਕੱਦ ਕਾਠ ਵਾਲੀ ਵੀਰਿਓ।
ਹਾਂ,
ਕੱਟਾ ਗਿਆ ਜੀ ਮਗਰ, ਲੇਵਾ ਬਹੁਤ ਸ਼ਾਨਦਾਰ ਆ, ਤਾਂ ਕੱਦ ਕਾਠ ਆ ਵੀਰੇ।
ਕੱਟਾ ਆ
ਦੁੱਧ ਫਿਰ ਇਹ ਚੰਗਾ ਝੋਟੀ ਭਰ ਜੂ,
ਕੁਲਜਿੰਦਰ, 12 13 ਕਿਲੋ ਪਹਿਲੇ ਸੂਏ ਚਵਾਇਆ ਨੇ।
12-13 ਕਿਲੋ ਦੀ ਚਵਾਈ ਕਰਾ ਗਈ ਆ।
ਹਾਂ, ਹੁਣ ਸਵੇਰੇ ਮੈਂ 4 4.5 ਕਿਲੋ ਚਵਾਈ ਕੀਤੀ, ਰਾਤੀ ਵੀ ਨਹੀਂ ਕੀਤੀ।
ਠੀਕ ਆ ਜੀ।
ਡੰਗਰ ਕੋਈ ਵੀ ਭਰਾ ਨੂੰ ਆਪੇ ਪਤਾ ਲੱਗ ਜਾਂਦਾ, ਲੇਵੇ ਨੇ ਦੁੱਧ ਦੱਸਣਾ ਕਿੰਨਾ।
ਬਿਲਕੁਲ ਵੀਰ ਜੀ, ਬਿਲਕੁਲ। ਥਣ ਭਾਂਡੇ ਵਾਲਾ ਪਸ਼ੂ ਆ, ਤਾਂ ਦੁੱਧ ਤਾਂ ਦਊ, ਅਗਾੜੀ ਸੇਵਾ ਦੀ ਗੱਲ ਆ ਵੀਰ ਜੀ।
ਚਮੜੀ ਵੇਖੋ ਕਿਦਾਂ ਦੀ ਭੈਣ ਚਮਕਾ ਮਾਰਦੀ ਪਤਲੀ ਚਮੜੀ।
ਪਤਲਾ ਚੰਮ ਆ ਗਿਆ ਜੀ। ਤਾਂ ਫੁੱਲ ਕੱਦ ਕਾਠ ਆ ਵੀਰਿਓ, ਫੁੱਲ ਵੱਡੀ ਝੋਟੀ ਆ, ਤਾਂ ਲੇਵਾ ਵੀ ਬਹੁਤ ਜ਼ਿਆਦਾ ਲੱਗਿਆ।
ਠੰਡੇ ਸੀਲ ਐ ਕਦੇ ਗਿੱਠ ਗਿੱਠ ਥਣ ਲੱਗਾ ਝੋਟੀ ਨੂੰ, ਗਾਂਹ ਪਿਛਾਂਹ ਇੱਕੋ ਜਿੱਕੇ ਥਣ।
ਬਿਲਕੁਲ ਜੀ। ਤਾਂ ਵੀਰਿਓ ਸੋਹਣੀ ਝੋਟੀ ਆ, ਦੁੱਧ ਵਾਲੀ ਆ।
ਕੱਦ ਵੇਖੋ ਕੀ ਆ।
ਬਾਕੀ ਵੀਰੇ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ ਝੋਟੀ ਦੀਆਂ।
ਉਹਦਾ ਮਿਲਕ ਵੇਖ ਵੇਖੋ ਕੀ ਲੱਗੀ ਹੈ।
ਐ ਵੇਖੋ, ਕੀ ਬਾਤ ਹੈ। ਬਾਕੀ ਦੁੱਧ ਵੀਰ ਜੀ,
ਕੱਦ ਕੁਲਜਿੰਦਰ ਜੀ ਵੇਖੋ ਕਿੱਥੇ ਆਉਣ ਡਈ ਆ।
ਬਿਲਕੁਲ ਦੁੱਧ ਨਾਲੇ ਵੀਰ ਜੀ ਹੁਣ ਅਗਾੜੀ ਸੇਵਾ ਦਾ ਹਨਾ ਜੀ।
ਹਾਂ,
ਹੁਣ ਆਪਣਾ ਆਪ ਤਾਂ ਪਸ਼ੂ ਨੇ ਵਿਖਾਤਾ ਸੂਗੇ ਆ ਆ ਕੱਟਾ।
ਬਸ ਯਾਰ ਗਿੱਲਾ ਨਾੜੂ ਬਿਲਕੁਲ। ਕੱਲ ਰਾਤ, ਕੱਲ ਸਵੇਰ ਦੀ ਸੂਈ ਹੈ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਮੱਝਾਂ ਸਾਹਿਬ ਆਪਣੇ ਕੋਲ ਬਿਲਕੁਲ ਦੋ ਦੋ ਦਿਨਾਂ ਦੀਆਂ ਸੂਈਆਂ ਵਾ।
ਤਾਜ਼ੀਆਂ ਨੇ।
ਹਾਂ।
ਤਾਂ ਵੀਰ ਜੀ ਇਹਦਾ ਮੁੱਲ?
ਕੁਲਜਿੰਦਰ ਜੀ, ਮੁੱਲ ਇਹਦਾ ਬਿਲਕੁਲ ਜਾਇਜ਼ ਆ।
ਹਾਂਜੀ
ਝੋਟੀ ਜਿੱਡੀ ਥਣ ਲੇਵਾ, ਝੋਟੀ ਜਿੱਡੀ ਇੱਕ ਦਸ ਦੀ ਝੋਟੀ ਉਦਾਂ।
ਹਾਂਜੀ।
ਝੋਟੀ ਦਾ ਮੁੱਲ ਅਸੀਂ 5 ਕਰ ਲਈਏ, 10 ਇਹ ਲੱਖ ਪੂਰਾ ਕਰ ਲਈਏ। ਹਾਂ ਨਾ, ਝੋਟੀ ਜਿਹਨੇ ਦੇਣੀ ਆ 97,000 ਦੇ ਦਾਂਗੇ ਝੋਟੀ।
ਅੱਛਾ, 97 ਦੀ।
97,000 ਦੇ ਦਾਂਗੇ ਝੋਟੀ।
ਠੀਕ ਹੈ, 1000 ਹੋਰ ਛੱਡ ਦਿਓ ਵੀਰੇ, 96 ਦੀ।
96 ਦੇ ਦਾਂਗੇ ਕੁਲਜਿੰਦਰ, ਤੁਸੀਂ ਕਹਿਤਾ ਜੀ।
ਤਾਂ ਬਾਕੀ ਵੀਰੋ ਫੋਨ ਜ਼ਰੂਰ ਲਾ ਲਿਓ।
ਇਹ ਗੱਲ ਕੋਈ ਝੋਟੀ 'ਚ ਕੋਈ ਕਾਜ ਨਹੀਂ, ਖੁੰਝੀ ਨਹੀਂ ਕੀ ਗੱਲ।
ਬਿਲਕੁਲ। ਤਾਂ ਵੇਖੋ ਵੀਰਿਓ, ਥੋੜ੍ਹਾ ਹੁਣ ਬਾਜ਼ਾਰ ਦਾ ਵੀਰ ਜੀ ਫਰਕ ਪੈ ਗਿਆ ਤਾਂ ਜੇ, ਨਹੀਂ ਤੇ ਇਹਦੇ ਨਾਲ ਦੀਆਂ ਝੋਟੀਆਂ ਖੁਦ ਆਪਾਂ ਵੀਡੀਓ ਪਾਉਂਦੇ ਹੀ ਆ। ਤਾਂ ਹਾਂ ਹੁਣ ਬਿਲਕੁਲ ਜੀ, ਹੁਣ ਰੇਟ ਬਹੁਤ ਸੋਹਣਾ।
ਪਾਉਂਦੇ ਰਹੇ ਆ ਇੱਕ ਦਸ ਦਸ ਵੀਹ ਵੀਹ ਦੀ ਝੋਟੀ। ਹਾਂ ਹਾਂ,
ਬਾਕੀ ਫਿਰ ਵੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ, ਵੀਰੇ ਤੁਸੀਂ ਵੀ ਲਾਗੇ ਪਹੁੰਚੋ ਹਨਾ ਜੀ। ਕੱਦ ਕਾਠ ਵਾਲੀ ਝੋਟੀ ਆ, ਤਾਂ ਲੇਵੇ ਬਾਜ ਆ।
ਬਿਲਕੁਲ ਬਿਲਕੁਲ। ਹਾਂ, ਆਪਣੇ ਜਿੱਡੇ ਡੰਗਰ ਵੀਡੀਓ ਚ ਹੋਣਗੇ ਓਡੇ ਇੱਥੇ ਹੋਣਗੇ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਤਾਂ 96 ਦੀ ਹੋ ਗਈ ਹੈ ਨਾ ਜੀ।
96 ਦੇ ਦਾਂਗੇ ਕੁਲਜਿੰਦਰ।
ਠੀਕ ਹੈ ਜੀ।
ਹਾਂ
ਤਾਂ ਵੇਖੋ ਵੀਰੋ, ਸੋਹਣੀ ਝੋਟੀ ਹੈ 96,000 ਦੀ।
ਕੁਲਜਿੰਦਰ ਯਾਰ, ਦੂਜਾ ਸੂਆ ਝੋਟੀ ਸੂਈ ਆ, ਅੱਜ ਪੰਜਵਾਂ ਦਿਨ ਜੇ ਸੂਈ ਨੂੰ।
ਠੀਕ ਹੈ ਜੀ। ਐ ਅੱਖ ਉੱਖ ਬਹੁਤ ਘੈਂਟ ਆ ਝੋਟੀ ਦੀ, ਲੇਵਾ
ਵੇਖੋ ਕਿੱਥਾਂ ਇਹਦਾ ਕੱਦ ਵੇਖੋ ਝੋਟੀ ਦਾ, ਲੇਵਾ ਵੇਖੋ
ਬਹੁਤ ਸ਼ਾਨਦਾਰ ਝੋਟੀ ਹੈ ਜੀ।
ਝੋਟੀ ਦਾ, ਓਨਾ ਹੀ ਗਾਂਹ, ਓਨਾ ਹੀ ਪਿਛਾਂਹ।
ਕਿੱਥੋਂ ਵੀਰ ਜੀ ਇਹੋ ਜਿਹੇ ਕੱਢ ਕੇ ਲਿਆਂਦੇ ਸ਼ਿਕਾਰ? ਬਹੁਤ ਸੋਹਣੀ ਝੋਟੀ ਹੈ ਜੀ।
ਕੁਲਜਿੰਦਰ, 4 ਦਿਨ ਝੋਟੀ ਸੰਭਾਲੇਗਾ, ਬੜੇ ਚੰਗੇ ਰਿਕਾਰਡ ਦੀ ਆ, ਦੁੱਧ ਵੀ ਚੰਗਾ ਭਰਾਊਗੀ।
ਨੋਕ ਵਾਲਾ ਥਣ ਲੱਗਿਆ ਨਾ।
ਹਾਂ,
ਵੇਖੋ ਵੀਰੇ, ਝੋਟੀ ਚੈੱਕ ਕਰ ਲਓ, ਬਹੁਤ ਸੋਹਣੀ ਆ, ਵੱਡੀ ਝੋਟੀ ਆ ਗਈ ਹੈ ਵੀ। ਤੇ ਵੀਰ ਜੀ ਕਦੇ ਸੂਈ ਆ?
ਇਹਦਾ ਇਹਦਾ ਕੱਟਾ ਜੋ ਉਹਨੂੰ ਛੇਵਾਂ ਦਿਨ ਦੇ ਸੂਈ ਨੂੰ।
ਆ ਕੱਟਾ ਗਿਆ ਜੀ।
ਹਾਂ, ਇਹਦਾ ਵੀ ਕੱਟਾ ਹੈ।
ਠੀਕ ਹੈ ਜੀ। ਤਾਂ ਵੀਰੋ ਚੈੱਕ ਕਰ ਲਓ, ਇਹ ਵੀ ਵੱਡੀ ਝੋਟੀ ਆ, ਐ ਕੱਦ ਕਾਠ ਵਾਲੀ ਆ, ਤਾਂ ਲੇਵਾ ਵੀ ਬਹੁਤ ਸੋਹਣਾ ਲੱਗਿਆ, ਐ ਫੱਟੀਦਾਰ ਲੇਵਾ ਆ ਗਿਆ। ਤੇ ਚਵਾਚੂ ਵੀਰ ਜੀ ਕਿਵੇਂ ਦਾ ਨਿਕਲਿਆ?
ਬਹੁਤ ਹੀ ਜ਼ਿਆਦਾ ਪੋਲੀ ਚਵਾਈ ਕੁਲਜਿੰਦਰ ਜੀ।
ਠੀਕ ਹੈ ਜੀ।
ਹਾਂ ਹਾਂਜੀ, ਕੋਈ ਥਣ ਚ ਨਹੀਂ ਮੱਝ ਹੋਊਗੀ।
ਥਣ ਬਹੁਤ ਪਿਆਰਾ ਲੱਗਿਆ। ਠੀਕ ਹੈ ਜੀ। ਤਾਂ ਵੇਖੋ ਵੀਰੋ, ਕੋਈ ਪਸਮਿਆ ਨਹੀਂ ਪਸ਼ੂ ਹੈਗਾ, ਕੋਈ ਥਣਾਂ 'ਚ ਨਹੀਂ ਆਈਆਂ, ਐ ਢਿੱਲਾਂ ਢੁੱਲਾਂ ਹਵਾਨੇ 'ਚ ਵੀ ਹੈਗੀਆਂ ਨੇ। ਤਾਂ ਸੋਹਣੀ ਝੋਟੀ ਆ ਵੀਰ ਜੀ, ਕੱਦ ਕਾਠ ਵਾਲੀ ਆ, ਤਾਂ ਪਤਲਾ ਚੰਮ ਆ ਗਿਆ ਵੀਰਿਓ।
ਕੱਦ ਬੜਾ ਝੋਟੀ ਦਾ ਵੇਖੋ, ਬੜੀ ਬੜੀ ਝੋਟੀ ਐ, ਲੇਵਾ ਵੇਖੋ ਕਿੱਥੇ ਲੱਗਾ ਇਹ।
ਬਿਲਕੁਲ।
ਠੀਕ ਹੈ ਜੀ। ਤਾਂ ਵੀਰ ਜੀ, ਇਹ ਝੋਟੀ ਦਾ ਮੁੱਲ ਕੀ ਕਰ ਲੈਣਾ?
ਕੁਲਜਿੰਦਰ ਜੀ, ਮੁੱਲ ਇਹਦਾ ਜਾਇਜ਼ ਜੀ।
ਹਾਂਜੀ।
ਝੋਟੀ ਤੇ ਇੱਕ 10 15 ਦੀ ਵੀ ਹੈਗੀ ਆ।
ਹਾਂਜੀ।
ਮੁੱਲ ਇਹਦਾ ਵੀ ਜਾਇਜ਼ ਦੇ ਦੇਣਾ ਆਪਾਂ। ਮੁੱਲ ਲੱਖ ਕਰ ਲਈਏ ਹਨਾ?
ਹਾਂਜੀ ਹਾਂਜੀ।
ਹਾਂ ਨਾ, ਜਿਹੜੀ ਝੋਟੀ ਦੇ ਦੇਣੀ ਨਾ, ਇਹ 96,000 ਦੇ ਦਾਂਗੇ ਜੀ।
ਹਾਂਜੀ। 96 ਦੀ ਵੀ?
96,000।
ਹਜ਼ਾਰ ਹੋਰ ਵੀਰੇ, 95 ਦੀ।
ਚਲੋ ਕੁਲਜਿੰਦਰ, 95 ਦੇ ਦਾਂਗੇ ਝੋਟੀ।
ਕਿਆ ਬਾਤ ਆ। ਤਾਂ ਵੀਰਿਓ, ਰੇਟ ਚੈੱਕ ਕੀਤੇ ਤੁਸੀਂ, ਰੇਟ ਬਹੁਤ ਸੋਹਣੇ।
ਵੇਖੋ ਲੇਵਾ।
ਤਾਂ ਜੋੜੇ ਜੋੜੇ ਚੋਂ ਵੀ ਹੋ ਜੂ ਮਾਨਤਾਨ ਵੀਰ ਜੀ?
ਮੈਂ ਜੋੜੇ ਜਿਹੜੇ ਕਰ ਦਾਂਗੇ ਮਾਨਤਾਨ ਕੁਲਜਿੰਦਰ ਜੀ, ਕੋਈ ਵੀ ਭਰਾ ਫੋਨ ਲਾਵੇ।
ਬਹੁਤ ਸੋਹਣਾ ਲੇਵਾ ਲੱਗਿਆ।
ਥਾਣ ਵੇਖੋ ਗਾਂ ਲੇਵੇ ਗਾਂ ਸ਼ਾਂ ਖੁੱਲਾ ਪੂਰਾ।
ਤਾਂ ਕੱਦ ਕਾਠ ਵੀ ਫੁੱਲ ਆ ਜੀ, ਵਜਨ ਵਾਲੀ ਝੋਟੀ ਆ, ਨਿੱਗਰ ਚੈੱਕ ਕਰੋ, ਦੁੱਧ ਵਾਲੀ।
ਕੱਦ ਪੂਰਾ ਝੋਟੀ ਦਾ, ਨਿੱਗਰ ਦੁੱਧ ਵਾਲੀ।
ਤਾਂ ਵੀਰੇ ਕੱਦ ਕਾਠ ਵਾਲੀ ਆ, ਤਾਂ ਰੇਟ ਵੀ ਜਾਇਜ਼ ਆ, ਲੱਖੋਂ ਅੰਦਰ ਹੀ ਨੇ, ਚੰਗੀ ਝੋਟੀ ਆ। ਤਾਂ ਇੱਧਰ ਵੇਖੋ ਵੀਰੇ, ਲੇਵੇ ਚੈੱਕ ਕਰੋ, ਕੀ ਬਾਤਾਂ ਨੇ, ਬਹੁਤ ਸੋਹਣਾ ਲੇਵਾ ਲੱਗਿਆ।
ਸਾਰੀਆਂ ਲੱਖੋਂ ਅੰਦਰ ਆਪਣੀਆਂ ਝੋਟੀਆਂ। ਵੇਖੋ ਲੇਵਾ ਕਿੱਥੇ ਕਿੱਥੇ ਆਉਣ ਡਿਆ ਝੋਟੀ ਦਾ।
ਤਾਂ ਚੰਗੇ ਪਸ਼ੂ ਚਾਰ ਹੀ ਆ ਗਏ ਹਨਾ ਜੀ?
ਚਾਰ ਹੀ ਪਸ਼ੂ, ਚਾਰ ਆਪਣੇ।
ਤਾਂ ਚਾਰ ਹੀ ਝੋਟੀਆਂ ਵੀਰੇ, ਐ ਬੰਬੂਗੜ ਸਿਰਾ ਝੋਟੀਆਂ, ਕੱਦ ਕਾਠ ਵਾਲੀਆਂ ਨੇ। ਤਾਂ ਬੂਰੀ ਝੋਟੀ ਬਹੁਤ ਸ਼ਾਨਦਾਰ ਆ। ਤਾਂ ਰੇਟ ਵੀ ਤੁਸੀਂ ਚੈੱਕ ਕਰ ਲਿਓ, ਬਾਕੀ ਫੋਨ ਵੀਰ ਜੀ ਲਾਉਣਗੇ ਕੋਈ ਵੀਰੇ ਤੇ ਜੋੜੇ ਜੋੜੇ ਚ ਮਾਨਤਾਨ ਕਰ ਦਿਓ ਹਨਾ, ਕਿਉਂਕਿ ਕਿਹੋ ਜਿਹੇ ਰੇਟ ਆ।
ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾਨ ਜਿੰਨਾ ਵੀ ਹੋ ਜੀ।
ਚਲੋ ਜੇ ਕੋਈ ਜੋੜਾ ਵੀਰ ਪਾਊਗਾ, ਹੋਰ ਛੋਟ ਛਾੜ ਕਰ ਦਿਓ।
ਹਾਂ, ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ ਛੋਟ ਛਾੜ ਹੋਰ ਕੋਈ।
ਠੀਕ ਹੈ ਜੀ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਜਾਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ ਜੀ।
ਹਾਂਜੀ।
ਤਾਂ ਵੀਰ ਜੀ, ਐਡਰੈਸ ਇੱਕ ਵਾਰੀ ਦੱਸ ਦਿਓ ਆਪਣਾ।
ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ।
ਫੋਨ ਨੰਬਰ ਹੈ 9463526806।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ।